ਪ੍ਰੀਤ, ਕੀ ਹਾਲ ਚਾਲ ਨੇ?
ਹਾਂਜੀ, ਬਹੁਤ ਵਧੀਆ।
ਅੱਜ ਦਾ ਬਲੌਗ ਸਪੈਸ਼ਲ ਹੋਣ ਵਾਲਾ ਆ।
ਜੀ, ਬਹੁਤ
ਠੀਕ ਆ ਨਾ? ਤੂੰ ਕਈ ਵਾਰੀ ਮੇਰੇ ਨਾਲ ਫੋਨ ਤੇ ਪੁੱਛਦੀ ਰਹਿੰਦੀ ਆ ਵੀ ਤੁਸੀਂ ਰਿਕਾਰਡਿੰਗ ਕਿੱਦਾਂ ਕਰਦੇ, ਤੁਸੀਂ ਗਾਣਾ ਕਿੱਦਾਂ ਬਣਾਉਂਦੇ ਆ, ਠੀਕ ਆ?
ਹਾਂਜੀ।
ਅੱਜ ਤੈਨੂੰ ਮੈਂ ਸਟੂਡੀਓ 'ਚ ਲੈ ਕੇ ਜਾਣਾ, ਤੈਨੂੰ ਦਿਖਾਉਣਾ ਵੀ ਅਸੀਂ ਰਿਕਾਰਡਿੰਗ ਕਿੱਦਾਂ ਕਰਦੇ, ਅਸੀਂ ਗੀ- ਗਾਣਾ ਕਿੱਦਾਂ ਬਣਾਉਂਦੇ ਆ, ਮਿਊਜ਼ਿਕ ਪਿੱਛੇ ਕ- ਕੌਣ ਵਜਾਉਂਦਾ, ਕਿੱਦਾਂ ਇਹ ਸਾਰਾ ਪ੍ਰੋਸੈਸ ਹੁੰਦਾ, ਠੀਕ ਆ?
ਠੀਕ।
ਤੇ ਸਾਰੇ ਜੁੜ ਕੇ ਬੈਠੇ ਰਹੋ। ਆਜੋ, ਚਲੋ ਚੱਲਦੇ ਆ। ਇੱਕ ਮਿੰਟ, ਮੁੰਡਾ ਮਾੜਾ ਜਿਹਾ ਸਮਾਨ ਲੈ ਆ ਵੀ ਦੁਕਾਨ ਤੇ। ਆਜੋ ਮੈਡਮ ਜੀ, ਦਵਾ ਦਵਾ। ਚਲੋ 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 ਚਲੋ, ਆ ਜਾ ਆ ਜਾ, ਡੋਰ ਨੌਕ ਕਰ ਦਿਓ। ਛੱਡ ਪ੍ਰੀਤ, ਰਹਿਣ ਦੇ, ਤੂੰ ਕਿਹੜੇ ਗਾਣੇ ਬਣਾਉਣੇ ਆ?
ਮੈਂ ਤੁਹਾਨੂੰ ਤਾਂ ਦੇਖਣਾ ਆ, ਤੁਸੀਂ ਤਾਂ ਬਣਾਉਣੇ ਆ।
ਪੰਜਾਬੀਆਂ ਦੀ ਆਦਤ ਆ ਭਰਾਵਾ, ਹੱਥ ਵੀ ਨਹੀਂ ਰਹਿੰਦੇ। ਇੱਥੇ ਆਪਣਾ ਸਟੂਡੀਓ ਆ, ਉਚਾਈ ਦੇਖ ਲਓ ਇੰਨੀ ਆ, ਠੀਕ ਆ? ਪ੍ਰੀਤ ਆਈ, ਕਹਿੰਦੀ ਮੈਨੂੰ ਸਟੂਡੀਓ ਲੈ ਕੇ ਚੱਲ, ਮੈਨੂੰ ਇਹ ਦਿਖਾ ਕਿ ਤੁਸੀਂ ਮਿਊਜ਼ਿਕ ਕਿੱਦਾਂ ਬਣਾਉਂਦੇ ਆ ਤੇ ਤੁਸੀਂ ਰਿਕਾਰਡਿੰਗ ਕਿੱਦਾਂ ਕਰਦੇ ਆ। ਮੈਂ ਕਿਹਾ ਆ ਜਾ, ਤੈਨੂੰ ਅੱਜ ਦਿਖਾਉਣਾ ਮੈਂ ਸਾਰਾ ਪ੍ਰੋਸੈਸ, ਠੀਕ ਆ? ਚੱਲ ਪਹਿਲਾਂ ਬਹਿ ਜਾ, ਚਾਹ ਚੂ ਪੀਣੀ ਆ? ਉਹ ਘਰ ਦੇ ਹੈ ਨਹੀਂ ਕਿ ਆਪ ਹੀ ਬਣਾਉਣੀ ਤਾਂ ਬਣਾ ਲਾ, ਚਾਹ ਨਹੀਂ ਮਿਲਣੀ।
ਫੇਰ ਕੈਂਸਲ ਹੀ ਕਰ ਦਿੰਦੇ ਆ।
ਆਹੋ। ਤੇ ਲੈ ਮੈਂ ਹੁਣੇ ਹੀ ਕਹਿ ਕੇ ਹਟਿਆ ਕਿ ਪੰਜਾਬੀਆਂ ਦੇ ਹੱਥ ਰ- ਨਹੀਂ ਰਹਿੰਦੇ।
ਹੈ।
ਸਟੂਡੀਓ 'ਚੋਂ ਕੁਝ ਵੀ ਨਾ ਛੇੜ, ਮੁੜ ਕੇ ਸਾਡਾ ਸਮਾਨ ਨਾ ਕੋਈ ਵੀ ਖਰਾਬ ਕਰ
ਨਹੀਂ ਨਹੀਂ, ਗਿੰਬਲ ਚਲਾਉਂਦੀ ਪਈ ਮੈਂ।
ਰਿਕਾਰਡਿੰਗ ਦਾ ਕੰਮ ਵੀ ਤਾਂ ਬਾਅਦ ਚ ਕਰਦੇ ਆ, ਪਹਿਲਾਂ ਤਾਂ ਆਪਾਂ ਤੈਨੂੰ ਇੱਕ ਗਾਣਾ ਸੁਣਾਉਂਦੇ ਆ, ਠੀਕ ਆ? ਤੈਨੂੰ ਸੁਣਾਉਂਦੇ ਆ ਪਰ ਆਡੀਅੰਸ ਨੂੰ ਨਹੀਂ ਅਸੀਂ ਸੁਣਾ ਸਕਦੇ। ਪਲੀਜ਼ ਰਿਕੁਐਸਟ ਹੀ ਆ ਮਿੱਤਰਾਂ ਨੂੰ, ਬਸ ਥੋੜੀ ਦੇਰ ਵੇਟ ਕਰ ਲਿਓ। ਗਾਣੇ ਦਾ ਨਾਂ ਆ ਬਾਬਾ ਜੀ, ਬਾਕੀ ਸ਼ਾਇਦ ਕੋਈ ਚੇਂਜ ਕਰਕੇ ਵਧੀਆ ਲਿਖਾਂਗੇ। ਬਹੁਤ ਘੈਂਟ ਕੰਟੈਂਟ ਆ, ਠੀਕ ਆ? ਸੁਣ ਫੇ ਜਦ ਤਾਈਂ। ਗਾਣਾ ਤੂੰ ਸੁਣ ਲਿਆ ਹੁਣ?
ਹਾਂਜੀ।
ਠੀਕ ਆ, ਕਿਵੇਂ ਲੱਗਾ?
ਬਹੁਤ ਸੋਹਣਾ।
ਘੈਂਟ ਬਣਿਆ ਬਾਬਾ।
ਬਹੁਤ। ਚਲੋ ਦੱਸਦੇ ਨਹੀਂ ਹੁਣ, ਦੱਸੋ ਰਿਕਾਰਡਿੰਗ ਕਿੱਦਾਂ ਕਰਨੀ ਆ?
ਰੋਜ਼ਾ ਦਸ ਮਿੰਟ ਰੁਕ, ਪਹਿਲਾਂ ਚਾਹ ਆ ਲੈਂਦੇ, ਚਾਹ ਚੂ ਪੀ ਲੈ ਵੀ ਪ੍ਰੀਤ, ਪਹਿਲਾਂ ਚਾਹ ਪੀ ਲੈ। ਹੁਣ ਦੱਸਦਾ ਫੇ ਪ੍ਰੀਤ ਮੈਂ ਤੈਨੂੰ।
ਚਲੋ ਜੀ।
ਦੇਖ, ਸਭ ਤੋਂ ਪਹਿਲਾਂ ਕੀ ਪ੍ਰੋਸੈਸ ਹੁੰਦਾ?
ਹਾਂਜੀ।
ਸਭ ਤੋਂ ਪਹਿਲਾਂ ਆਉਂਦਾ ਲੌਂਗੀਆ ਲਿਰਿਕਸ ਲੈ ਕੇ, ਠੀਕ ਆ ਜੀ? ਲਿਰਿਕਸ ਲੈ ਕੇ ਆਉਂਦਾ, ਫੇਰ ਆਉਂਦਾ ਮੈਂ ਬਾਈ ਜੀ ਤੋਂ।
ਠੀਕ।
ਅਹ, ਠੀਕ ਆ, ਬਾਈ ਨੇ ਰਿਕਾਰਡਿੰਗ ਕਰਨੀ, ਰ- ਰਾਜੇ ਵੀਰ ਨੇ, ਠੀਕ ਆ?
ਹਾਂਜੀ।
ਰਾਜੇ ਵੀਰ ਨੇ ਰਿਕਾਰਡਿੰਗ ਕਰ ਲਈ। ਰਿਕਾਰਡਿੰਗ ਕਿੱਦਾਂ ਹੋਣੀ ਆ? ਉਹ ਸਟੈਂਡ ਵਾ, ਉਹਦੇ ਵਿੱਚ ਇੱਕ ਮੈਕ ਲੱਗਦਾ ਆ, ਠੀਕ ਆ? ਤੇ ਉਹ ਕੰਪਿਊਟਰ ਚ ਕੰਪਿਊਟਰ ਆ, ਉੱਥੋਂ ਮੇਰੀ ਵੌਇਸ ਉਹਦੇ ਵਿੱਚ ਜਾਣੀ ਆ, ਠੀਕ ਆ? ਉਹਦੇ ਵਿੱਚ ਜਾਣੀ, ਬਾਈ ਨੇ ਮੇਰੀ ਰਿਕਾਰਡਿੰਗ ਕਰਾ ਦੇਣੀ, ਉਹਦੇ ਵਿੱਚ ਮੇਰੀ ਵੌਇਸ ਚਲ ਗਈ। ਇੱਕ ਸਾਡਾ ਹੋਰ ਆ ਪਾਰਟਨਰ ਭਰਾ ਆਪਣਾ ਲਾਡੀ, ਫੇਰ ਐਂਟਰੀ ਹੁੰਦੀ ਆ ਲਾਡੀ ਦੀ। ਲਾਡੀ ਨੇ ਮੇਰੀਆਂ ਗਾਈਆਂ ਹੋਈਆਂ ਵੋਕਲਾਂ, ਮੇਰੀਆਂ ਆਵਾਜ਼ ਆ, ਉਹਦੇ ਪਿੱਛੇ ਉਹਨੇ ਬੀਟ ਲਾਉਣੀ, ਇੰਸਟਰੂਮੈਂਟ ਵਜਾਉਣੇ ਆ ਸਾਰੇ। ਤੈਨੂੰ ਪਤਾ ਗਿਟਾਰ ਗੁਰੂ ਆ, ਆ ਸਾਰੇ ਇੰਸਟਰੂਮੈਂਟ ਹੀ ਆ ਹਨਾ। ਅੱਜ ਕੱਲ ਚਲੋ ਡਿਜੀਟਲ ਵਾ, ਇਹਨਾਂ ਦੇ ਉਹ ਬਦਲ ਕੇ ਵਜਾ ਲੈਂਦੇ ਹੁੰਦੇ ਆ। ਮਤਲਬ ਕਿ ਫੇਰ ਉਹਨਾਂ ਇਹਦੇ ਇਹਦੇ ਉੱਤੇ ਮੇਰੇ ਅਹ, ਮੇਰੀ ਵੌਇਸ ਦੇ ਨੀਚੇ ਇੰਸਟਰੂਮੈਂਟ ਵਜਾਉਣੇ, ਠੀਕ ਆ? ਇੰਸਟਰੂਮੈਂਟ ਵੀ ਵੱਜ ਗਏ ਆਹ ਦੇ ਇਦਾਂ ਹਨਾ।
ਹਾਂਜੀ।
ਹਾਂ, ਇਦਾਂ ਇਹ ਬਹੁ- ਬਹੁਤ ਤਕੜਾ ਪ੍ਰੋਸੈਸ ਹੁੰਦਾ ਇਹ। ਤੇ ਇਦਾਂ ਮਤਲਬ ਕਿ ਬਾਈ ਨੇ ਬੀਟਾਂ ਬਣਾ ਕੇ ਪਿੱਛੇ ਮੇਰੇ ਮਿਊਜ਼ਿਕ ਤੇ ਰੱਖ ਦੇਣੀਆਂ, ਠੀਕ ਆ? ਐਦਾਂ ਕਰਨ ਨਾਲ ਕੱਲਾ ਗਾਣਾ ਨਹੀਂ ਬਣ ਗਿਆ, ਠੀਕ ਆ? ਫਿਰ ਉਸ ਤੋਂ ਬਾਅਦ ਫੇਰ ਰਾਜੇ ਦੀ ਐਂਟਰੀ ਹੁੰਦੀ ਆ। ਫਿਰ ਰਾਜੇ ਨੇ ਕੀ ਦੇਖਣਾ ਆ? ਇਹ ਦੇਖਣਾ ਵੀ ਕੋਈ ਇੰਸਟਰੂਮੈਂਟ ਉੱਚਾ ਤਾਂ ਨਹੀਂ ਵੱਜ ਰਿਹਾ, ਕੋਈ ਹਾਂ ਪੇ ਹਾਈ ਹਾਈ ਵੋਕਲ ਤਾਂ ਨਹੀਂ, ਤੇ ਕੋਈ ਇੰਸਟਰੂਮੈਂਟ ਨੀਚੇ ਤਾਂ ਨਹੀਂ ਵੱਜ ਰਿਹਾ, ਤੇ ਘੱਟ ਤਾਂ ਨਹੀਂ ਆਵਾਜ਼ ਉਹਦੀ, ਉਹਨੂੰ ਬੈ- ਹਾਂ।
ਮੈਂ ਸਮਝਾਉਂਦਾ। ਜਿੱਦਾਂ ਆਪਾਂ ਮਾਰਕੀਟ ਚੋਂ ਸਬਜ਼ੀਆਂ ਲੈ ਆਂਦੀਆਂ ਨਾ, ਉਹ ਹੁਣ ਬਾਅਦ ਮਿਕਸ ਕਰਨੀ ਹੈ, ਲੂਣ ਕਿੰਨਾ ਪਾਉਣਾ, ਇਹ ਟਮਾਟਰ ਕਿੰਨੇ ਕੁ ਦਿਖਣੇ ਚਾਹੀਦੇ, ਗੋਭੀ ਕਿੰਨੇ ਕੁ।
ਹਾਂ। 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 ਮਤਲਬ ਕਿ ਮੇਰੀ ਮੇਰੀ ਵੌਇਸ ਨੂੰ ਕਿਹੜਾ ਸੁਰ ਚਾਹੀਦਾ, ਉਹਨਾਂ ਨੇ ਸੁਰ ਸੈੱਟ ਕਰਨਾ, ਮਤਲਬ ਕਿ ਉਹਨੂੰ ਇੱਕ ਪੂਰਾ ਮਿਕਸ ਕਰਨਾ, ਜਿਹਨੂੰ ਆਪਾਂ ਕਹਿ ਦਿੰਦੇ ਆ ਮਿਕਸ ਮਾਸਟਰ ਕੀਤਾ ਹੋਇਆ ਗਾਣਾ। ਉਸ ਤੋਂ ਬਾਅਦ ਰਾਜੇ ਬਾਈ ਨੇ ਮਿਕਸ ਮਾਸਟਰ ਕਰਨਾ, ਠੀਕ ਆ। ਫਿਰ ਹੁਣ ਇਹ ਤੋਂ ਗਾਂਹ ਦਾ ਪ੍ਰੋਸੈਸ, ਉਸ ਤੋਂ ਬਾਅਦ ਮੈਂ ਸ਼ੂਟਿੰਗ ਕਰਕੇ ਕੰਪਨੀਆਂ ਨੂੰ ਵੇਚ ਦੇਣਾ। ਹੋਰ ਦੱਸ ਹੁਣ ਤੈਨੂੰ ਮੈਂ ਕੀ ਦੱਸਾਂ, ਠੀਕ ਆ। ਇਹ ਹੁੰਦਾ ਪ੍ਰੋਸੈਸ। ਤੇ ਬਾਕੀ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਬਲੌਗ ਸਾਰੇ ਦੇਖਿਆ ਕਰੋ ਤੇ ਲਵ you ਆ ਸਾਰਿਆਂ ਨੂੰ। ਦੂਆ ਇੱਕ ਹੋਰ ਆਪਣਾ ਟਰਬਨ ਬੀਟ ਚੈਨਲ ਵੀ ਹੈਗਾ, ਉਹ ਵੀ ਆਪਣਾ ਹੀ ਆ, ਤੇ ਉਧਰ ਵੀ ਦੇਖਿਆ ਕਰੋ ਬਲੌਗ, ਉਧਰ ਵੀ ਆਪਣੇ ਆਉਂਦੇ ਰਹਿੰਦੇ ਆ। ਤੇ ਆਹ ਦੇਖੋ ਇਦਾਂ ਬੇਟਾ, ਬਚ ਬਚ ਕੇ ਬਚ ਕੇ ਬਚ ਕੇ ਰਹੀ ਮੇਰੇ ਤੋਂ ਬਚ ਕੇ, ਦੱਸ ਕੇ ਦੱਸ ਕੇ ਦੱਸ ਕੇ, ਇਦਾਂ ਸਮਝ ਗਏ? ਇਹ ਇਦਾਂ ਆ ਚੀਜ਼ਾਂ ਹੁੰਦੀਆਂ। ਚਲੋ ਲਵ you ਸਾਰਿਆਂ ਨੂੰ, ਬਲੌਗ ਸ਼ੇਅਰ ਕਰਿਓ ਦੱਬ ਕੇ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।